मुसीबत सरकार खबर में शुरू कर चैनल में सबसक्राइब नहीं किया सबसक्राइब कर वीडियो अत तो लाइक शेयर भी कर देना पवरकॉम को इस महीने की सबसिडी नहीं मिली जो करीब उन्नीस सौ करोड़ रुपए की बनती है जेकर अजिह जे ना होया तो पावरकॉम की हालत विगड़ है क्योंकि सूबे के वित्त विभाग ने इस महीने तो सबसिडी देन का टाला वट लिया है सब तो वो समस्या यह है कि पावरकॉम की कर्जा हद भी पूरी हो चुकी है अजिच ਨਿੱਜੀ ਖੇਤਰ ਤੋਂ ਖਰੀਦੀ ਗਈ ਬਿਜਲੀ ਪਰ ਬਾਵਤ ਹੋ ਗਈ ਜੇਕਰ ਪਾਵਰ ਕੋ ਮੰਜ਼ਰ ਨਹੀਂ ਕਰਦਾ ਤਾਂ ਲੰਮੇ ਕੱਟ ਲੱਗਣੀ ਹਨ ਤੇ ਆਨਯੋਗ ਹੈ ਕਿ ਰਾ ਸਰਕਾਰ ਹਰ ਸਾਲ ਮੁਫਤ ਬਿਜਲੀ ਦੇਣ ਦੇ ਬਦਲੇ 22000 ਕਰੋੜ ਰੁਪਏ ਤੋਂ ਵੱਧ ਦੀ ਸਬਸਿਡੀ ਦਿੰਦੀ ਹੈ ਇਸ ਵਿੱਚ 2400 ਕਰੋੜ ਰੁਪਏ ਬਿਜਲੀ ਡਿਊਟੀ ਦੇ ਰੂਪ ਦੇ ਵਿੱਚ ਰਾ ਸਰਕਾਰ ਨੂੰ ਵਾਪਸ ਆ ਜਾਂਦੇ ਨੇ ਇਹ ਸਬਸਿਡੀ ਦੀ ਰਕਮ ਵਿੱਚ ਕੱਟ ਲਏ ਜਾਂਦੇ ਨੇ ਬਿਜਲੀ ਰੈਗੂਲੇਟਰੀ ਕਮਿਸ਼ਨ ਦੇ ਹੁਕਮਾਂ ਦੇ ਅਨੁਸਾਰ ਵਿੱਤ ਵਿਭਾਗ ਵੱਲੋਂ ਬਾਕੀ ਰਕਮ ਹਰ ਮਹੀਨੇ ਅਗਾਊਂ ਉਦਾ ਕੀਤੀ ਜਾਂਦੀ ਹੈ